ਔਰ ਜਿਹੜੇ ਕੈਦੀ ਬਣਾਏ ਗਏ ਸੀ, ਉਹਨਾਂ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ ਸੀ ਔਰ ਫਿਰ ਉਹਨੂੰ ਬਾਹਰ ਦੀਆਂ ਜੇਲ੍ਹਾਂ 'ਚ, ਖਾਸ ਕਰਕੇ ਰਾਜਸਥਾਨ ਦੀਆਂ ਜੇਲ੍ਹਾਂ 'ਚ ਭੇਜ ਦਿੱਤਾ ਗਿਆ, ਜਿਨ੍ਹਾਂ 'ਚ ਬਹੁਤ ਸਾਲਾਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਲਟਕਦੇ। ਕਈ ਤਾਂ ਵਿਚਾਰੇ ਐਵੇਂ ਫਸੇ ਗਏ ਜਿਹੜੇ ਉੱਥੇ ਦਰਸ਼ਨਾਂ ਨੂੰ ਗਏ ਹੋਏ ਸੀ, ਅਤੇ ਉਹਨਾਂ ਨੇ ਸਾਰੇ ਦਰਸ਼ਨਾਂ ਨੂੰ ਗਏ, ਚਾਹੇ ਆਤੰਕਵਾਦੀ, ਸਾਰਿਆਂ ਨੂੰ ਇੱਕ ਇੱਕ ਬਰਾਬਰ ਲਿਆ ਸਾਰਿਆਂ ਨੂੰ।
ਹੂੰ।
ਇਵਨ ਛੋਟੇ ਛੋਟੇ ਬੱਚੇ 12-12 ਸਾਲ ਦਾ, 11-11 ਸਾਲ ਦਾ, ਉਹਨਾਂ ਨਾਲ ਵੀ ਵਰਤਾਓ, ਜੋ ਸਟੇਟਮੈਂਟਾਂ 'ਚੋਂ ਆਇਆ ਹੈ, ਰਿਕਾਰਡਡ ਸਟੇਟਮੈਂਟਸ ਹੈ, ਉਹਨਾਂ 'ਚੋਂ ਇਹ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਟਰੀਟਮੈਂਟ ਨਹੀਂ ਸੀ ਕੀਤਾ ਗਿਆ ਉਹਨਾਂ ਨਾਲ।
ਕੀ ਕੀਤਾ ਕੀ ਜਾਂਦਾ ਪਿਆ ਸੀ ਉੱਥੇ ਉਹਨਾਂ ਨਾਲ?
ਹਾਂਜੀ,
ਉੱਥੇ ਉਹਨਾਂ ਨਾਲ ਕੀਤਾ ਕੀ ਜਾਂਦਾ ਸੀ?
ਜਿਵੇਂ ਹੁਣ ਬੱਚੇ ਆ, ਜਿਵੇਂ ਮਾਰਨਾ, ਕੁੱਟਣਾ, ਉਹ ਲਟਕਾਉਣਾ, ਉੱਟਣਾ, ਤਾਂ ਨੋਰਮਲ ਸਜ਼ਾ ਜੇ ਕਰਦੇ ਜਾਂਦੇ ਨੇ, ਜਾਂ ਬਿਜਲੀ ਦੇ ਕਰੰਟ ਲਾਉਣੇ, ਇਹ ਤਾਂ ਨੋਰਮਲ ਹੁੰਦੇ ਹੀ ਹੁੰਦੇ ਨੇ ਸਾਰੇ।
ਹੂੰ।
ਤੋ ਉਹਨਾਂ ਬਾਰੇ ਮੈਂ ਜ਼ਿਆਦਾ ਨਹੀਂ ਕਹਿ ਸਕਾਂ ਕਿਉਂਕਿ ਮੈਂ ਜ਼ਮੀਨ 'ਤੇ ਨਹੀਂ ਦੇਖਿਆ। ਜਿਹੜੀ ਚੀਜ਼ ਜ਼ਮੀਨ 'ਤੇ ਮੈਂ ਜ਼ਮੀਨ 'ਤੇ ਨਹੀਂ ਦੇਖੀ ਤਾਂ ਮੈਂ ਕਹਿ ਨਹੀਂ ਸਕਦਾ। ਅਤੇ ਉੱਥੇ ਜਿਹੜੇ ਕੈਦੀ ਸੀਗੇ, ਜਿਵੇਂ ਉਹ ਪਾਣੀ ਨਹੀਂ ਦਿੱਤਾ ਜਾਣਾ, ਕਈ ਇਹਦਾ ਜਿਵੇਂ ਕਿਹਾ ਜਾਂਦਾ ਕਿ ਸਟੇਟਮੈਂਟ ਉਹਨਾਂ ਦੀ ਆਈ ਹੈ ਕਿ ਇੱਕ ਕਮਰੇ ਵਿੱਚ ਸਾਰੇ ਬੰਦ ਕੀਤੇ, 250 ਬੰਦਾ ਦੋ ਤਿੰਨ ਕਮਰਿਆਂ 'ਚ ਬੰਦ ਕੀਤਾ ਗਿਆ, ਉਹਨਾਂ ਨੂੰ ਪਾਣੀ ਤੱਕ ਨਹੀਂ ਦਿੱਤਾ ਗਿਆ।
ਹੂੰ।
ਗਰਮੀ ਦੀ ਰੁੱਤ ਸੀ, ਉਹਦੇ ਵਿੱਚ ਹੀ 2 ਦਿਨਾਂ ਦੇ ਬਹੁਤ ਬੰਦੇ ਮਾਰੇ ਗਏ ਪਾਣੀ ਦੀ ਪਿਆਸ ਕਰਕੇ ਹੀ।
ਹੂੰ। ਹੂੰ।
ਉਹਦੇ 'ਚ ਵੀ ਹੈਗੀਆਂ ਡਿਟੇਲਾਂ ਸਾਰੀਆਂ ਦਿੱਤੀਆਂ ਹੋਈਆਂ ਸਾਰੀਆਂ।
ਕਹਿੰਦੇ ਵੀ ਸਰੋਵਰ ਆ ਜਿਹੜਾ ਦਰਬਾਰ ਸਾਹਿਬ ਦੇ ਅੰਦਰ, ਉਹਨੂੰ ਖਾਲੀ ਕਰਵਾ ਦਿੱਤਾ ਗਿਆ ਸੀ ਵੀ ਕਿਸੇ ਨੂੰ ਪਾਣੀ ਨਾ ਮਿਲ ਸਕੇ।
ਨਹੀਂ ਨਹੀਂ, ਸਰੋਵਰ ਹੀ ਖਤਮ ਹੋ ਗਿਆ ਨਾ, ਕੱਢਤਾ ਸਾਰਾ ਪਾਣੀ ਵਿੱਚੋਂ।
ਹੂੰ।
ਕਿਉਂ ਫਿਰ ਉਦੋਂ ਬਾਅਦ ਸਾਫ਼ ਕੀਤਾ। ਫਿਰ ਇਹਨਾਂ ਨੇ ਬਾਅਦ ਵਿੱਚ ਈਵਨ ਅਕਾਲ ਤਖਤ ਨੂੰ ਵੀ ਦੁਬਾਰਾ ਬਣਵਾਇਆ
ਇਹ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਵੱਲੋਂ।
ਸੰਤਾ ਸਿੰਘ ਕੋਲੋਂ, ਬਾਬਾ ਸੰਤਾ ਸਿੰਘ ਕੋਲੋਂ, ਲੇਕਿਨ ਇਹਨਾਂ ਨੇ ਸਿੱਖਾਂ ਨੇ ਨਹੀਂ ਮੰਨਿਆ।
ਹੂੰ।
ਫਿਰ ਦੁਬਾਰਾ ਅਕਾਲ ਤਖਤ ਸਾਹਿਬ ਨੂੰ ਦੁਬਾਰਾ ਜੋ ਸੰਗਤ ਦੀ ਸੇਵਾ ਦੇ ਨਾਲ ਦੁਬਾਰਾ ਬਣਾਇਆ ਗਿਆ, ਉਹ ਐਕਸੈਪਟ ਕੀਤਾ ਗਿਆ ਲੋਕਾਂ ਨੇ, ਫਿਰ ਉਹ ਐਕਸੈਪਟ ਕੀਤਾ।
ਹੂੰ। ਕਹਿੰਦੇ ਵੀ ਇੰਦਰਾ ਗਾਂਧੀ ਨੂੰ ਪਹਿਲਾਂ ਹੀ ਇਸ ਚੀਜ਼ ਦਾ ਆਭਾਸ ਹੋ ਗਿਆ ਸੀਗਾ ਕਿ ਹੁਣ ਮੈਂ ਨਹੀਂ ਬਚਣਾ ਹੈਗਾ, ਵੀ ਪਹਿਲਾਂ ਹੀ ਉਹਨਾਂ ਨੂੰ ਇਸ ਚੀਜ਼ ਬਾਰੇ।
ਉਹ ਮਤਲਬ ਉਹਦੇ ਬਿਆਨਾਂ ਤੋਂ ਤਾਂ ਲੱਗਦਾ, ਉਹਨਾਂ ਦੋ ਤਿੰਨ ਬਿਆਨ ਦਿੱਤੇ ਆ ਕਿ ਇਹ ਠੀਕ ਨਹੀਂ ਹੋਇਆ ਔਰ ਮੈਂ ਹੋ ਸਕਦਾ ਮੇਰੇ ਨਾਲ ਵੀ ਕੁਛ ਹੋ ਜਾਏ, ਪਰ ਅਚਾਨਕ ਹੀ ਹੋਇਆ ਨਾ, ਉਸ ਨਾਲ ਵੀ ਤਾਂ ਜੋ ਹੈ ਹੁਣ ਨੇਚਰ ਦੀ ਐਡੀ ਵੱਡੀ ਘਟਨਾ ਹੋਈ ਹੈ, ਲੋਕਾਂ ਦੇ ਦਿਲ ਭੜਕ ਤਾਂ ਹੋਏ ਸੀਗੇ।
ਹੂੰ।
ਸਾਰੇ ਇੰਡੀਪੈਂਡੈਂਟ ਹੈ, ਜਿਵੇਂ ਦੋ ਹੁਣ ਸਿਪਾਹੀਆਂ ਨੇ ਉਹਨਾਂ ਦੇ ਉੱਤੇ ਵਾਰ ਕੀਤਾ, ਸਤਵੰਤ ਅਤੇ ਬੇਅੰਤ ਨੇ, ਅਤੇ ਉਹ ਵੀ ਉਹਨਾਂ ਨੇ ਪਲਾਨ ਸਾਰੀ ਕੀਤਾ, ਸੋਚ ਸਮਝ ਕੇ ਕੀਤਾ ਨਾ, ਬਚ ਕੇ ਸਾਰਾ।
ਸਤਵੰਤ ਅਤੇ ਬੇਅੰਤ, ਸਤਵੰਤ ਸਿੰਘ ਤੇ ਬੇਅੰਤ ਸਿੰਘ। ਹੂੰ। ਹੂੰ।
ਲੇਕਿਨ ਉਹਦੇ ਅੰਦਰ ਤਾਂ ਇਹੀ ਅੱਗ ਸੀ, ਉਹਨੂੰ ਆਪਣੇ ਪਰਸਨਲ ਦੁਸ਼ਮਣੀ ਤਾਂ ਕੋਈ ਵੀ ਨਹੀਂ ਸੀ।
ਹੂੰ।
ਨੋਰਮਲੀ ਇੱਕ ਫੌਜੀ ਜੋ ਹੈ ਆਪਣੇ ਆਪ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ ਕਦੇ ਵੀ। ਇਹ ਪੁਲਿਸ ਵਾਲੇ ਸੀਗੇ, ਪਰ ਫੌਜੀ ਇੱਦਾਂ ਨਹੀਂ ਕਰਦਾ ਕਿ ਜੋ ਹੈ ਜਿਹਦੇ ਥੱਲੇ ਕੰਮ ਕਰਦਾ ਉਸੇ 'ਤੇ ਨੁਕਸਾਨ ਪਵੇ। ਲੇਕਿਨ ਇਹ ਤੋਂ ਬਾਅਦ 84 ਤੋਂ ਬਾਅਦ ਹੋਇਆ, ਜਿਵੇਂ
ਹੂੰ।
ਜਿੱਥੇ ਸਿੱਖ ਸੈਂਟਰ ਸੀਗਾ ਉੱਥੋਂ ਦਾ ਪੁਰੀ ਸੀਗਾ, ਬ੍ਰਿਗੇਡੀਅਰ ਪੁਰੀ, ਉਹਨੂੰ ਮਾਰ ਦਿੱਤਾ ਗਿਆ ਸੀ।
ਹੂੰ
ਹੋਰ ਇਹੋ ਜਿਹੇ ਮਾਰੇ ਹੋਏ ਭੱਜੇ ਬਹੁਤ, ਪਲਟਣਾਂ ਭੱਜੀਆਂ ਸੀਗੀਆਂ ਅਤੇ ਉਹਨਾਂ ਨੂੰ ਵੀ ਫਿਰ ਰਾਹ ਦੇ ਵਿੱਚ ਲੜਾਈ ਕਰਕੇ ਮੁਕਾਬਲੇ 'ਚ ਮਾਰੇ ਗਏ, ਕੇਸ ਲੜਦੇ ਰਹੇ ਅਤੇ ਉਹ ਕਾਫੀ ਕੁਛ ਹੁੰਦਾ ਰਿਹਾ।
ਹੂੰ
ਉਹ ਕੇਸ ਤਾਂ ਬਹੁਤ ਵੱਡਾ ਸੀਗਾ ਜਿਹੜਾ ਬਹੁਤ ਫੌਜੀ ਭੱਜੇ ਸੀਗੇ ਅਤੇ ਇੱਕ ਦਫਾੜ ਆ ਗਿਆ ਸੀਗਾ ਇੱਕ ਕਿਸਮ ਦੇ। ਸਿੱਖਾਂ ਨੂੰ ਐਂ ਲੱਗਦਾ ਸੀ ਵੀ ਸਾਨੂੰ ਖਤਮ ਕਰਨ ਦੀ ਇੱਕ ਮੁਹਿੰਮ ਚੱਲੀ ਹੋਈ ਹੈ।
ਹੂੰ
ਉਹ ਜੋ ਬਾਅਦ 'ਚ ਹੁਣ ਕਿੰਨਾ ਚਿਰ ਚੱਲਦੀ ਰਹੀ, ਕਿੰਨਾ ਜੋ ਹੈ ਕਿੰਨੇ ਲੜਕਿਆਂ ਨੂੰ ਜੋ ਹੈ।
ਜੋ 84 ਤੋਂ ਬਾਅਦ ਦੇ ਹਾਲਾਤ ਨੇ।
ਹਾਂ, ਮੈਂ ਹੁਣ ਅੱਜ ਪੜ੍ਹ ਰਿਹਾ ਸੀਗਾ, ਇੱਕ ਨੂੰ ਤਾਂ ਕੱਲ੍ਹ ਹੀ ਤਿੰਨ ਬੰਦਿਆਂ ਨੂੰ ਸਜ਼ਾ ਹੋਈ ਹੈ ਪੁਰਾਣੇ ਫੜ ਕੇ ਮਾਰਨ ਦੀ, ਕਿਉਂਕਿ ਉਹਨਾਂ ਦੇ ਫਿਰ ਪੈਸੇ ਐਂਠਣ ਵਾਲੇ ਸੀ ਕਈ ਤਾਂ ਪੁਲਸੀਏ, ਉਹ ਤੋਂ ਪੈਸਾ ਕਮਾਉਣ ਲੱਗ ਗਏ ਅਤੇ ਉਹਨਾਂ ਦਾ ਫਾਇਦਾ ਲੈਂਦੇ ਰਹੇ।
ਹੂੰ ਹੂੰ ਹੂੰ
ਬਾਕੀ ਜੋ KPS Gill ਸੀਗਾ ਅਤੇ ਬਾਅਦ 'ਚ ਬੇਅੰਤ ਸਿੰਘ ਵੀ ਆਇਆ, ਉਹਨਾਂ ਨੇ ਕੋਈ ਦਿਆਨਤਦਾਰੀ ਦੇ ਨਾਲ ਜੋ ਹੈ ਇਹ ਮਾਮਲਾ ਨਜਿੱਠਣ ਦੀ ਥਾਂ ਮਤਲਬ ਇੱਕ ਵੀ ਖਤਮ ਹੀ ਕਰ ਦਈਏ ਸਾਰਿਆਂ ਨੂੰ, ਉਹ ਮੁਹਿੰਮ ਚਲਾਈ ਜਿਹਦੇ ਨਾਲ ਬਹੁਤ, ਜਿਹਨੂੰ ਆਪਾਂ ਹੁਣ ਇੱਕ ਫਿਲਮ ਦਾ ਚੱਕਰ ਚੱਲਿਆ ਹੋਇਆ, ਕਿਹੜੀ ਆ ਉਹਦਾ ਨਾਂ
ਹੂੰ ਹੂੰ ਨੌਜਵਾਨ ਗਏ। 1984, 1984।
ਹੈਂ, 1984 ਵੀ ਆ ਕਿ ਜਿਹੜੀ ਹੁਣ ਰਿਲੀਜ਼ ਹੋਣੀ ਸੀਗੀ, ਜਿਹੜੀ ਬੰਦ ਨਹੀਂ ਹੋਣ ਦਿੱਤੀ ਗਈ ਹੈ, ਅਤੇ ਉਹਦੇ ਵਿੱਚ ਦਿੱਤਾ ਸੀਗਾ ਜਿਹੜੇ ਬੰਦੇ ਨੇ ਸਾਰਾ ਕੁ 25,000 ਬੰਦੇ ਨੂੰ ਜੋ ਹੈ ਸ਼ਹੀਦ ਕੀਤਾ ਗਿਆ, ਉਹਦੇ ਵਿੱਚ ਉਹਦਾ ਰਿਕਾਰਡ ਸੀਗਾ, ਲੇਕਿਨ ਉਹਨੂੰ ਪਿਕਚਰ ਨੂੰ ਪੂਰੀ ਡਿਟੇਲਾਂ ਨੂੰ ਰਿਲੀਜ਼ ਨਹੀਂ।
ਹੂੰ ਹੂੰ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਸੀ ਉਹ।
ਹਾਂ, ਖਾਲੜਾ ਦੀ ਰਿਪੋਰਟ, ਅਤੇ ਉਹਨੇ ਵੀ ਕਿਸੇ ਤੱਥ ਦੇ ਨਾਲ ਹੀ ਰਿਪੋਰਟ ਦਿੱਤੀ ਹੋਣੀ ਹੈ।
ਹੂੰ ਹੂੰ
ਸੱਚ ਤਾਂ ਤਾਂ ਹੀ ਸਾਹਮਣੇ ਆਏਗਾ ਜੋ ਗੱਲਾਂ ਦੇ ਪੂਰਾ ਉਹਨੂੰ ਨਿਚੋੜ ਕੀਤਾ ਜਾਏਗਾ ਅਤੇ ਸੱਚ ਕੀ ਹੈ ਕੀ ਨਹੀਂ।
ਹੂੰ
ਪਰ ਇਹ ਤਾਂ ਜ਼ਰੂਰ ਹੈ ਕਿ ਬਹੁਤ ਨਿਹੱਕੇ ਬਹੁਤ ਮਾਰੇ ਗਏ, ਇਹ ਤਾਂ ਸੱਚੀ ਗੱਲ ਹੈ।
ਹੂੰ ਦੁਬਾਰਾ KPS Gill 'ਤੇ ਵਾਪਸ ਆਵਾਂਗੇ, ਲੇਕਿਨ ਇੱਕ ਹੋਰ ਸਵਾਲ ਖੜ੍ਹਾ ਹੁੰਦਾ ਇੱਥੇ, ਜਿਵੇਂ ਤੁਸੀਂ ਕਿਹਾ ਵੀ ਇੱਕ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਗੱਲ ਜਿਹੜੀ ਆ ਦੇਖਣ ਨੂੰ ਮਿਲੀ ਸੀਗੀ ਉਸ ਵੇਲੇ ਜਦੋਂ ਅਟੈਕ ਹੁੰਦਾ ਆ, ਬਲੂ ਸਟਾਰ ਆਪਰੇਸ਼ਨ ਸਟਾਰਟ ਹੁੰਦਾ ਆ, ਤਾਂ ਇਹ ਵੀ ਸੁਣਨ ਦੇ ਵਿੱਚ ਆਇਆ ਸੀਗਾ ਕਿ ਸਿੱਖ ਰੈਜੀਮੈਂਟ ਜਿਹੜੀ ਸੀਗੀ ਉਸ ਨੇ ਵੀ ਬਗਾਵਤ ਕਰ ਦਿੱਤੀ ਸੀਗੀ।
ਉਹ ਤਾਂ ਨਹੀਂ, ਇੱਕ ਨਹੀਂ, ਦੋ ਤਿੰਨ ਨੇ ਕੀਤਾ। ਇੱਕ ਮੈਂ ਤਾਂ ਉੱਥੋਂ ਵੀ ਭੱਜੇ ਸੀ ਮੁੰਡੇ ਸੈਕਿੰਡ ਸਿੱਖ ਵਾਲੇ ਅਸਾਮ 'ਚੋਂ, ਸੈਕਿੰਡ ਸਿੱਖ ਹੀ ਹੈ ਕਿਹੜੀ ਸਿੱਖ ਸੀ, ਉਹ ਤਾਂ ਆਏ ਸੀ, ਮੇਰੇ ਪਿੰਡ ਦਾ ਮੁੰਡਾ ਸੀ ਇੱਕ, ਅਤੇ ਉਹ ਬਹੁਤ ਜੋ ਹੈ ਇੱਥੋਂ ਫਿਰੋਜ਼ਪੁਰ ਦੇ ਦੂਜੇ ਆਸੇ ਪਾਸੇ ਰੈਜੀਮੈਂਟ, ਦੋ ਤਿੰਨ ਰੈਜੀਮੈਂਟਾਂ ਨੇ ਭੱਜੀਆਂ ਸੀਗੀਆਂ, ਜੋ ਰਾਹ ਦੇ ਵਿੱਚ ਕੁਛ ਤਾਂ ਆਉਣ ਨਹੀਂ ਦਿੱਤਾ, ਰਾਹ 'ਚ ਮੁਕਾਬਲੇ ਦੇ ਵਿੱਚ ਹੀ ਕਾਫੀ ਜ਼ਖਮੀ ਹੋ ਕੇ ਮਾਰੇ ਗਏ।
ਹੂੰ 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 ਹੂੰ
ਇਹਨਾਂ ਨੂੰ ਦੂਜਾ ਅਰੈਸਟ ਕਰ ਲਿਆ ਗਿਆ, ਉਹਨਾਂ 'ਤੇ ਕੋਰਟ ਮਾਰਸ਼ਲ ਹੋਇਆ, ਸਾਰਾ ਕੁਛ ਹੋਇਆ। ਤੋ ਇੱਕ ਨੂੰ ਤਾਂ ਮੈਂ ਵੀ ਕੇਸ ਲੜਿਆ ਸੀਗਾ, ਕਿਉਂਕਿ ਮੈਂ ਵੀ ਲਾ ਕੁਆਲੀਫਾਈਡ ਸੀ, ਡਿਫੈਂਡਿੰਗ ਅਫਸਰ ਸੀ।
ਅਤੇ ਉਹਨਾਂ ਨਾਲ ਜਦੋਂ ਤੁਸੀਂ ਗੱਲ ਕੀਤੀ ਤਾਂ ਉਹਨਾਂ ਦੇ ਕੀ ਜਿਹੜੇ ਹਾਵ ਭਾਵ ਸੀਗੇ ਜਾਂ ਬਿਆਨ ਕੀ ਸੀਗੇ ਉਹਨਾਂ ਦੇ?
ਉਹ ਤਾਂ ਸਾਫ਼ ਜੋ ਹੈ ਕਹਿੰਦੇ ਸੀ ਵੀ ਦੇਖੋ ਸਾਡੇ ਧਰਮ ਦੇ ਉੱਤੇ ਹਮਲਾ ਹੈ।
ਹੂੰ
ਉਹਨਾਂ ਦੇ ਦਿਮਾਗ 'ਚ ਤਾਂ ਇਹੀ ਫਸਿਆ ਪਿਆ ਸੀ, ਸਾਡੇ ਇੱਕੋ ਇੱਕ ਸਭ ਤੋਂ ਵੱਡਾ ਧਾਰਮਿਕ ਸਥਾਨ ਆ ਸਾਡਾ ਹਰਿਮੰਦਰ ਸਾਹਿਬ, ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਹੋ ਗਿਆ।
ਇਨੀਸ਼ੀਅਲੀ ਖਬਰਾਂ ਤਾਂ ਇਹੀ ਆ ਰਹੀਆਂ ਸੀ ਹਰਿਮੰਦਰ ਸਾਹਿਬ 'ਤੇ ਹਮਲਾ ਹੋ ਰਿਹਾ। ਹਰਿਮੰਦਰ ਸਾਹਿਬ 'ਤੇ ਹਮਲਾ ਹੋਣਾ ਤਾਂ ਬਹੁਤ ਵੱਡੀ ਗੱਲ ਹੈ ਨਾ ਸਿੱਖਾਂ ਲਈ। ਅਤੇ ਪੁਰਾਣੇ ਦੇ ਕਿੰਨੇ ਸਾਕੇ ਹੋਏ ਨੇ, ਅਤੇ ਇਹ ਭਾਵਨਾ ਨੂੰ ਸਮਝਣਾ ਚਾਹੀਦਾ ਸੀਗਾ ਕਿ ਇਹਦੇ ਉੱਤੇ ਹਮਲਾ ਕਰਨ ਦੇ ਨਾਲ ਕੀ ਅਸਰ ਪਊਗਾ ਲੋਕਾਂ ਨੂੰ। ਪਹਿਲਾਂ ਕੁਝ ਇਹੋ ਜਿਹੀਆਂ ਚੀਜ਼ਾਂ ਦਾ ਅਸਰ ਪਹਿਲਾਂ ਜਾਣਨਾ ਜ਼ਰੂਰੀ ਹੁੰਦਾ।
ਘੱਲੂਘਾਰੇ ਪਹਿਲਾਂ ਵੀ ਹੋਏ ਨੇ, ਲੇਕਿਨ ਇਸ ਘੱਲੂਘਾਰੇ ਤੋਂ ਬਾਅਦ ਜਿਹੜਾ ਹੋਇਆ, ਜੋ ਹਾਲਾਤ ਬਣੇ ਨੇ ਵੀ ਉਸ ਨੇ ਪੂਰਾ ਪੰਜਾਬ ਹਿਲਾ ਦਿੱਤਾ।
ਉਹਨਾਂ ਘੱਲੂਘਾਰਿਆਂ ਦੇ ਵਿੱਚ ਵੀ ਆਹੀ ਸੀਗਾ, ਅਬਦਾਲੀ ਨੇ ਹਰਿਮੰਦਰ ਸਾਹਿਬ ਨੂੰ ਉਡਾਇਆ ਸੀ ਅਤੇ ਕੀ ਮਿਲਿਆ ਉਹਨੂੰ? ਖਤਮ ਕਰਕੇ ਭੇਜਿਆ ਫਿਰ। ਔਰ ਹੁਣ ਤਾਂ ਹਰਿਮੰਦਰ ਸਾਹਿਬ ਨੇ ਉਹਦੇ ਇੱਟ ਉਹਦੇ ਨੱਕ 'ਤੇ ਲੱਗੀ ਸੀਗੀ ਅਤੇ ਉਹਦੇ ਉਹ ਇਹੋ ਜਿਹਾ ਕੰਮ ਵਿਗੜਿਆ ਕਿ ਉਹਦੇ ਨਾਲ ਮਰ ਗਿਆ ਫਿਰ। ਤੋ ਲੋਕੀ ਮਤਲਬ ਵਿਸ਼ਵਾਸ ਬਹੁਤ ਜ਼ਿਆਦਾ ਹੈ ਲੋਕਾਂ ਦਾ ਹਰਿਮੰਦਰ ਸਾਹਿਬ ਦੇ ਵਿੱਚ। ਤੁਸੀਂ ਵੀ ਦੇਖਦੇ ਹੋ ਕਿ 3-4 ਘੰਟੇ ਤਾਂ ਮੱਥੇ ਟੇਕਣ ਨੂੰ ਲੱਗ ਜਾਂਦੇ ਉੱਥੇ। ਲੋਕਾਂ 'ਚ ਇੰਨੀ ਵਿਸ਼ਵਾਸ ਹੈ, ਵਿਸ਼ਵਾਸ ਦੇ ਉੱਤੇ ਹਮਲਾ ਤਾਂ ਬਹੁਤ ਵੱਡੀ ਗੱਲ ਹੈ ਜਿਹੜਾ ਲੋਕ ਨਹੀਂ ਸਹਿੰਦੇ।
ਆਪਰੇਸ਼ਨ ਬਲੂ ਸਟਾਰ ਜਿਹੜਾ ਵਿਉਂਤਬੰਦੀ ਕਿਹਦੀ ਸੀਗੀ ਇਹ?
ਇਹ ਟੀਮ ਸੀ ਸਾਰੀ। ਜਿਹੜਾ ਅਰੁਣ ਨਹਿਰੂ ਹੈ ਇਸ ਲਈ, ਵੈਸੇ ਤਾਂ ਰਾਜੀਵ ਨਹਿਰੂ, ਰਾਜੀਵ ਗਾਂਧੀ ਵੀ ਸੀਗਾ। ਉਹਨਾਂ ਦੋਨਾਂ ਨੇ ਪੈਰ ਕੇ ਇੱਕ ਕਾਓ ਸੀਗਾ ਇੰਟੈਲੀਜੈਂਸ ਦਾ ਪ੍ਰੈਜ਼ੀਡੈਂਟ, ਬਾਕੀ ਅਲੈਗਜ਼ੈਂਡਰ ਸੀਗਾ ਸੈਕਟਰੀ। ਅਤੇ ਵੈਸੇ ਤਾਂ ਹੁਕਮ ਤਾਂ ਉੱਪਰੋਂ ਹੀ ਆਉਂਦਾ ਸੀ, ਇੰਦਰਾ ਗਾਂਧੀ ਤੋਂ ਹੁਕਮ ਤਾਂ ਉਹੀ ਆਇਆ। ਪਲਾਨ ਉਹਨਾਂ ਨੇ ਬਣਾਈ ਸੀ ਸਾਰੀ ਅਤੇ ਬਾਕੀ ਕੈਰੀ ਆਊਟ ਜਿਹੜੀ ਹੈਗੀ ਆ, ਉਹ ਇਹਨੂੰ ਕਿਹਾ ਸੀਗਾ ਬਈ ਤੂੰ ਪਾਵਰ ਲੈ। ਪਾਂਡੇ ਸੀ, BD Pandey Punjab ਦਾ ਗਵਰਨਰ, ਉਹਨੂੰ ਪਾਵਰ ਦੇ ਕੇ ਉਦੋਂ ਜਨਰਲ ਵੈਦਿਆ ਸੀ ਆਰਮੀ ਚੀਫ ਸੀਗਾ, ਜਨਰਲ ਸੁੰਦਰ ਆਰਮੀ ਕਮਾਂਡਰ ਸੀਗਾ ਅਤੇ ਇੱਕ ਜੋ ਜਨਰਲ ਸੀਗੇ।